ਪੁੱਤਰ ਕਹਿਣ ਵਾਲਿਓ, ਧੀਆਂ ਵੀ ਰੱਬ ਦਾ ਜੀਅ ਏ। ਧੀਆਂ ਨੂੰ ਪੁੱਤਰ ਕਹਿਣਾ ਸ਼ੁਰੂ ਕਰ ਦਿਓ, ਫੇਰ ਵੇਖਿਓ ਤਕਦੀਰ ਕੀ ਏ, ਫੇਰ ਵੇਖਿਓ ਤਕਦੀਰ ਕੀ ਏ। ਸੁੱਤੀ ਤਕਦੀਰ ਜਗਾ ਦੇਵਣ ਇਹ, ਸੁੱਤੀ ਤਕਦੀਰ ਜਗਾ ਦੇਵਣ ਇਹ, ਫੇਰ ਇਹਨਾਂ ਨੂੰ ਜੰਮਣ ਤੇ ਲੱਗਦਾ ਕੀ ਏ, ਫੇਰ ਇਹਨਾਂ ਨੂੰ ਜੰਮਣ ਤੇ ਲੱਗਦਾ ਕੀ ਏ। ਧਨ ਦੌਲਤ ਕਿਸੇ ਗੱਲ ਦੀ ਕਮੀ ਨਾ ਰਹਿੰਦੀ, ਧਨ ਦੌਲਤ ਕਿਸੇ ਗੱਲ ਦੀ ਕਮੀ ਨਾ ਰਹਿੰਦੀ, ਧੀ ਜਿਨ੍ਹਾਂ ਘਰ ਜਨਮ ਲੈਂਦੀ, ਧੀ ਜਿਨ੍ਹਾਂ ਦੇ ਘਰ ਜਨਮ ਲੈਂਦੀ। ਮਾੜੇ ਸਮੇਂ ਵਿੱਚ ਅੱਖੀਆਂ ਪੂੰਝਣ, ਮਾੜੇ ਸਮੇਂ ਵਿੱਚ ਅੱਖੀਆਂ ਪੂੰਝਣ, ਫੇਰ ਵੇਖੀਂ ਧੀ ਜੰਮਣ ਦੀ ਲੋੜ ਕੀ ਏ, ਫੇਰ ਧੀ ਜੰਮਣ ਦੀ ਲੋੜ ਕੀ ਏ। ਆਪਣੀ ਕਿਸਮਤ ਦਾ ਹੀ ਖਾਵਣ, ਆਪਣੀ ਕਿਸਮਤ ਦਾ ਹੀ ਖਾਵਣ। ਅੱਜ ਕੱਲ੍ਹ ਦੀ ਧੀ ਮਿਹਨਤੀ ਧੀ ਏ, ਅੱਜ ਕੱਲ੍ਹ ਦੀ ਧੀ ਮਿਹਨਤੀ ਧੀ ਏ। ਧੀ ਚੰਗੀ ਤਰ੍ਹਾਂ ਪੜ੍ਹਾ ਲਿਖਾ ਦੇਈਏ, ਧੀ ਚੰਗੀ ਤਰ੍ਹਾਂ ਪੜ੍ਹਾ ਲਿਖਾ ਦੇਈਏ, ਫੇਰ ਪੁੱਤਰ ਜੰਮਣ ਦੀ ਲੋੜ ਕੀ ਏ, ਫੇਰ ਪੁੱਤਰ ਜੰਮਣ ਦੀ ਲੋੜ ਕੀ ਏ। ਕਹਿੰਦਾ ਮੈਨੂੰ ਪੁੱਤਰ ਸਮਾਨ ਧੀ ਏ, ਕਹਿੰਦੇ ਮੈਨੂੰ ਪੁੱਤਰ ਸਮਾਨ ਧੀ ਏ। ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ, ਉਹਨਾਂ ਲਈ ਰੱਬ ਦੇ ਸਮਾਨ ਧੀ ਏ, ਉਹਨਾਂ ਲਈ ਰੱਬ ਦੇ ਸਮਾਨ ਧੀ ਏ। ਕੁੱਖ ਵਿੱਚ ਕਤਲ ਹੁੰਦੀ ਧੀ ਪੁੱਛੇ, ਦੱਸੋ ਤਾਂ ਮੇਰਾ ਕਸੂਰ ਕੀ ਏ, ਦੱਸੋ ਤਾਂ ਮੇਰਾ ਕਸੂਰ ਕੀ। ਦੁਨੀਆ ਵਾਲਿਓ, ਦੱਸੋ ਤਾਂ ਮੇਰਾ ਕਸੂਰ ਕੀ ਏ, ਦੁਨੀਆ ਵਾਲਿਓ, ਦੱਸੋ ਤਾਂ ਮੇਰਾ ਕਸੂਰ ਕੀ ਏ। ਇਹ ਸੀ ਮੇਰੀ ਅੱਜ ਦੀ ਕਵਿਤਾ। ਪਹਿਲੀਆਂ ਤੇ ਲਾਸਟ ਵਾਲੀਆਂ ਲਾਈਨਾਂ ਫੇਰ ਮੈਂ ਤੁਹਾਨੂੰ ਦੁਬਾਰਾ ਦੱਸਣ ਲੱਗੀ ਹਾਂ। ਪੁੱਤਰ ਪੁੱਤਰ ਕਹਿਣ ਵਾਲਿਓ, ਧੀਆਂ ਵੀ ਰੱਬ ਦਾ ਜੀਅ ਏ। ਧੀਆਂ ਨੂੰ ਪੁੱਤਰ ਕਹਿਣਾ ਸ਼ੁਰੂ ਕਰ ਦਿਓ, ਫੇਰ ਵੇਖੀਂ ਤਕਦੀਰ ਹੁੰਦੀ ਕੀ ਏ। ਸੁੱਤੀ ਤਕਦੀਰ ਜਗਾ ਦੇਵਣ ਇਹ, ਫੇਰ ਇਹਨਾਂ ਨੂੰ ਜੰਮਣ ਤੇ ਲੱਗਦਾ ਕੀ ਏ। ਧਨ ਦੌਲਤ ਕਿਸੇ ਗੱਲ ਦੀ ਕਮੀ ਨਾ ਰਹਿੰਦੀ, ਧੀ ਜਿਨ੍ਹਾਂ ਦੇ ਘਰ ਜਨਮ ਲੈਂਦੀ, ਧੀ ਜਿਨ੍ਹਾਂ ਦੇ ਘਰ ਜਨਮ ਲੈਂਦੀ। ਹੁਣ ਲਾਸਟ ਵਾਲੀਆਂ। ਜਿਨ੍ਹਾਂ ਘਰ ਔਲਾਦ ਨਹੀਂ ਕੋਈ, ਉਹਨਾਂ ਲਈ ਰੱਬ ਦੇ ਸਮਾਨ ਧੀ ਏ, ਉਹਨਾਂ ਲਈ ਰੱਬ ਦੇ ਸਮਾਨ ਧੀ। ਕੁੱਖ ਵਿੱਚ ਕਤਲ ਹੁੰਦੀ ਧੀ ਪੁੱਛੇ, ਕੁੱਖ ਵਿੱਚ ਕਤਲ ਹੁੰਦੀ ਧੀ ਪੁੱਛੇ, ਦੱਸੋ ਤਾਂ ਮੇਰਾ ਕਸੂਰ ਕੀ ਏ, ਦੱਸੋ ਤਾਂ ਮੇਰਾ ਕਸੂਰ ਕੀ ਏ। ਹੁਣ ਮੈਂ ਵਿਚਾਲੜੀਆਂ ਲਾਈਨਾਂ ਬੋਲੂੰਗੀ। ਅੱਜ ਕੱਲ੍ਹ ਧੀ ਬਹੁਤ ਮਿਹਨਤੀ ਧੀ ਏ, ਅੱਜ ਕੱਲ੍ਹ ਦੀ ਧੀ ਬਹੁਤ ਮਿਹਨਤੀ ਧੀ ਏ। ਧੀ ਚੰਗੀ ਤਰ੍ਹਾਂ ਪੜ੍ਹਾ ਲਿਖਾ ਕੇ, ਧੀ ਚੰਗੀ ਤਰ੍ਹਾਂ ਪੜ੍ਹਾ ਲਿਖਾ ਕੇ, ਫੇਰ ਪੁੱਤਰ ਜੰਮਣ ਦੀ ਲੋੜ ਕੀ ਏ, ਫੇਰ ਪੁੱਤਰ ਜੰਮਣ ਦੀ ਲੋੜ ਕੀ ਏ। ਕਹਿੰਦੇ ਮੈਨੂੰ ਪੁੱਤਰ ਸਮਾਨ ਧੀ ਏ, ਕਹਿੰਦੇ ਮੈਨੂੰ ਪੁੱਤਰ ਸਮਾਨ ਧੀ ਏ। ਇਹ ਜੇ ਵੀਡੀਓ ਵਧੀਆ ਲੱਗੀ ਹੋਵੇ ਜਾਂ ਲਾਈਵ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਹਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।
ਨਵੀਂ ਆਈਡੀ।
ਤੇ ਜਿਹੜੀ ਤੁਹਾਨੂੰ ਨਵੀਂ ਆਈਡੀ ਦੱਸੀ ਸੀ, ਉਹਦੇ ਤੇ ਜੇ ਹੁਣ ਤੁਸੀਂ ਜਿਨ੍ਹਾਂ ਨੇ ਫੋਲੋ ਨਹੀਂ ਕੀਤੇ, ਜਿਹੜੇ ਮੇਰੇ ਨਾਲ ਲਾਈਵ ਤੇ ਜੁੜੇ ਹੋਏ ਤੇ ਜਿਹੜੇ ਜੁੜਨਗੇ ਅੱਗੇ ਜਾ ਕੇ, ਉਹ ਫਿਰ ਪਲੀਜ਼ ਉਹ ਲਾਈਵ, ਉਹ ਵਾਲੀ ਵੀਡੀਓ ਤੇ ਵੀ ਜਾਂ ਆਈਡੀ ਤੇ ਵੀ ਫੋਲੋ ਕਰ ਦਿਓ। ਦੂਜੀ ਬੁਝਾਰਤ। ਦੇਖੀ ਇੱਕ ਅਨੋਖੀ ਰਾਣੀ, ਪੂਛ ਨਾਲ ਉਹ ਪੀਂਦੀ ਪਾਣੀ। ਦੇਖੀ ਇੱਕ ਅਨੋਖੀ ਰਾਣੀ, ਪੂਛ ਨਾਲ ਉਹ ਪੀਂਦੀ ਪਾਣੀ। ਇਹਦਾ ਆਨਸਰ ਵੀ ਤੁਸੀਂ ਕਮੈਂਟਾਂ 'ਚ ਦੱਸੋ, ਬਹੁਤ ਹੀ ਸੌਖਾ।